ਬੱਕੇ ਨਰਫੋਂ ਓਟੇ ਤੇ ਖੜਾ ਹੋ ਗਿਆ ਜਿੱਥੇ ਆ ਜੀ ਜੀ ਮਿਲੀ ਬਈ ਇੱਕ ਪੰਨੀ ਵਿੱਚੋਂ ਰੋਲ ਵੱਡਾ ਭਰਿਆ ਪਿਆ ਨਵਾ ਜਿਹੜਾ ਇੱਥੇ ਬਹਿ ਕੇ ਚਿੱਟਾ ਲਾਉਂਦੇ ਆ ਆ ਦੇਖੋ ਇੱਥੋਂ ਚੱਕਿਆ ਜਿੱਥੇ ਰਾਤ ਅੱਗ ਵਾਲੀ ਘਟਨਾ ਸੀ ਉੱਥੇ ਸੀ ਦੇਖਿਆ ਇੱਕ ਆ ਵੀ ਲੈਟਰ ਸਿੱਟਿਆ ਪਿਆ ਆ ਵੇ ਇਹ ਰਾਤ ਵਾਲੀ ਘਟਨਾ ਦਾ ਲੈਟਰ ਹੈ ਕਿਵੇਂ ਚੱਲੂਗਾ ਹਾਂ ਇਹ ਦੋ ਚੀਜ਼ਾਂ ਮਿਲੀਆਂ ਇੱਥੋਂ ਜਿੱਥੇ ਰਾਤ ਅੱਗ ਲੱਗੀ ਸੀ ਇਹ ਵਿਭਾਗ ਦੇ ਕੋਈ ਇਹਦੇ ਵਿੱਚ ਯੋਗਦਾਨ ਨਹੀਂ ਆ ਕਾਬੂ ਕਰਨ ਦੇ ਵਿੱਚ ਇਹ ਪਿੰਡ ਨੇ ਹੀ ਆਪਦੇ ਪੱਧਰ ਤੇ ਇਹਨੂੰ ਕਾਬੂ ਕੀਤਾ ਜੀ ਇੱਥੇ ਕੋਈ ਬੀਡੀ ਸਿਗਰਟ ਪੀ ਰਿਆ ਸੀ ਬੰਦਾ ਉੱਥੋਂ ਹੀ ਅੱਗ ਨੇ ਕੰਟੀਨਿਊ ਕੀਤਾ ਕੰਮ ਅੱਗ ਉੱਥੋਂ ਫੜੀ ਜੀ ਚੀਜ਼ ਲੱਗੀ ਤੇ ਹੁਣ ਤੁਹਾਨੂੰ ਪਤਾ ਹੈ ਜੀ ਸੀਜ਼ਨ ਚੱਲ ਰਿਹਾ ਆ ਤਾਂ 15 20 ਦਿਨ ਤਾਂ ਇੰਨੇ ਕੀਮਤੀ ਹੈ ਕਿਸਾਨਾਂ ਲਈ ਕਿਸਾਨਾਂ ਦੀ ਸਾਰੀ ਤਾਂ ਜਾਨ ਇਹ ਚ ਵੱਸਦੀ ਹੈ ਜੀ ਏ ਮੈਂ ਟੋਟਲੀ ਕਹਿ ਸਕਦਾ ਵੀ ਇਹ ਪੈਂਡ ਨੇ ਹੀ ਇਹਨੂੰ ਕਾਬੂ ਕੀਤਾ ਹੈ ਇਹਦੇ ਵਿੱਚ ਮੈਂ ਕਿਵੇਂ ਦਾ ਇੱਕ ਪੈਸੇ ਵੀ ਯੋਗਦਾਨ ਨਹੀਂ ਖਤਰਾ ਵੈਸੇ ਬਹੁਤ ਹੈ ਜੇ ਹਵਾ ਹੁੰਦੀ ਤਾਂ ਤੂੰ ਇਹਨੂੰ ਕੰਟਰੋਲ ਕਰ ਲਿਆਗਾ ਗ੍ਰਾਫਲ ਹਲ ਪੈਂਡ ਵਰ ਨੂੰ ਅਸਲ ਦੇ ਨਿਸ਼ਾਨ ਤੋਂ ਬਚ ਗਿਆ ਜੇ ਵੈਸੇ ਨੁਕਸਾਨ ਹੈ ਜੇ ਹਵਾ ਹੁੰਦੀ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਦਾ ਜਿਹੜਾ ਚਾਂਸ ਸੀਗਾ ਇਹ ਵੀ ਜਿਹੜੇ ਨਹੀਂ ਕੰਮ ਕਰਦੇ ਉਹਨਾਂ ਨੂੰ ਸੁਨੇਹਾ ਲਾਇਆ ਜਾਵੇ ਕਿ ਤੁਸੀਂ ਇੱਥੇ ਬੈਠੋ ਨਾ ਬੀੜੀ ਸਰਕਟ ਨਾ ਪੀਓ ਆ 15 20 ਦਿਨਾਂ ਦਾ ਸੀਜ਼ਨ ਆ ਉਦੋਂ ਬਾਅਦ ਆਪਦੀ ਇਹ ਜਗ੍ਹਾ ਤੇ ਤੁਸੀਂ ਆ ਕੇ ਬੈਠ ਸਕਦੇ ਆ ਇਹ ਸਾਨੂੰ ਤਕਰੀਬਨ ਹੋ ਗਿਆ ਜੀ 45 ਮਿੰਟ 50 ਮਿੰਟ ਹੋ ਗਏ ਉਹਨਾਂ ਨੂੰ ਫੋਨ ਕੀਤਾ ਸੀਗਾ ਮੈਂ ਆਪ ਖੁਦ ਫੋਨ ਕੀਤਾ ਉਹਨੂੰ 9:22 ਮਿੰਟ ਤੇ ਤੇ ਵਾਰ ਹੁਣ ਫਿਰ ਉਹ ਏਟਾਈ ਆ ਪੌਣੇ ਘੰਟੇ ਬਾਅਦ ਉਹ ਤਾਂ ਉਹ ਪਿੰਡ ਵਾਸੀ ਸਾਰੇ ਲੱਗੇ ਪਿਆ ਇਹ ਪਿੰਡ ਵਾਸੀਆਂ ਦਾ ਧੰਨਵਾਦ ਹੈ ਜਿਹੜੇ ਇੰਨੇ ਵਿਚਾਰੇ ਇੱਕ ਮਾੜੀ ਜਿਹੀ ਮੈਸੇਜ ਤੇ ਸਾਰਾ ਪਿੰਡ ਇਕੱਠਾ ਹੋ ਗਿਆ ਕੋਈ ਕਈਆਂ ਲੈ ਕੇ ਕੋਈ ਬੱਚੇ ਵੀ ਆਈ ਹੋਏ ਜਿਹੜੇ ਮੈਨੂੰ ਲੱਗਦਾ ਜਿਨ੍ਹਾਂ ਦੀ ਉਮਰ ਹਜੇ 12 ਕਿ 13 ਸਾਲ ਦੀ ਹੈ ਉਹ ਵੀ ਇੱਥੇ ਪਹੁੰਚੇ ਹੋਏ ਇਹਦਾ ਕੋਈ 6:00 ਕ 9:00 ਵਜੇ ਦਾ ਟਾਈਮ ਸੀਗਾ ਆਪਣੇ ਇੱਥੇ ਵਸਤੀ ਵੀ ਨਾਲ ਟਿੱਬਾ ਵਸਤੀ ਆ ਜਾਂਦੀ ਹੈ ਬਾਕੀ ਆਬਾਦੀ ਆ ਜਾਂਦੀ ਹੈ ਪਿੰਡ ਦੀ ਤੇ ਆ ਨਈਆਂ ਆ ਜਾਂਦੀਆਂ ਮੰਨ ਲਓ ਕਿ ਬਾਦੀਆਂ ਰੋਡ ਤੇ ਆ ਜਾਂਦੀ ਹੈ ਜੀ ਇਹ ਇੱਥੇ ਸਰਬੂਟ ਜੇ ਸੀਗੇ ਹਮ ਇੱਥੇ ਕੋਈ ਸ਼ਰਾਰਤੀ ਅੰਸਰ ਆ ਕੇ ਕੋਈ ਮੰਨ ਲਓ ਸ਼ਾਇਦ ਬੀਡੀ ਸਰਕਟਾ ਵਗੈਰਾ ਪੀਤੀ ਹੈ ਉਸ ਤੋਂ ਇਹ ਸਰ ਨੂੰ ਅੱਗ ਲੱਗ ਗਈ ਜੀ ਜਦੋਂ ਸਰ ਨੂੰ ਅੱਗ ਲੱਗ ਗਈ ਤੇ ਭਾਂਬੜ ਨਿਕਲਿਆ ਜੇ ਬਾਕੀ ਗਰੁੱਪਾਂ ਚ ਪਾਤਾ ਕੀ ਮੈਸੇਜ ਆ ਕਿ ਭਈ ਅੱਗ ਲੱਗ ਗਈ ਹੈ ਕਰਕੇ ਆ ਜਓ ਤੇ ਪਿੰਡ ਦੇ ਸਹਿਯੋਗ ਨਾਲ ਸਾਰੇ ਭਰਾਵਾਂ ਦਾ ਸਾਰੇ ਭਰਾਵਾਂ ਨੇ ਸਹਿਯੋਗ ਨਾਲ ਇਹ ਅੱਗ ਨੂੰ ਕਾਬੂ ਕੀਤਾ ਗਿਆ ਤੇ ਹੁਣ ਇਸ ਟਾਈਮ ਕ ਜਿਹੜੀ ਹੈਗੀ ਅੱਗ ਇਹ ਜੇ ਅੱਗ ਹਵਾ ਫੈ ਹੁੰਦੀ ਤਾਂ ਕਾਫੀ ਨੁਕਸਾਨ ਹੋ ਜਾਂਦਾ ਬਈ ਆਪ ਦੇ ਪੱਧਰ ਤੇ ਕਾਦੂ ਪਾਲਿਆ ਕਿਤੇ ਵੀ ਫਿਰ ਇਹ ਬਿਲਕੁਲ ਜੀ ਸਰ ਜਿਹੜੇ ਪੈੰਡ ਵਾਲੇ ਬੰਦੇ ਆ ਸਾਰੇ ਜਦੋਂ ਮੈਸੇਜ ਮਿਲ ਗਿਆ ਗੁਰਦੁਆਰੇ ਦਾ ਹੀ ਮੈਸੇਜ ਤੇ ਉਦੋਂ ਨੇੜੇ ਬਲ ਜਿਵੇਂ ਜਾਂ ਫਿੱਡੂ ਵਰਗੇ ਬੰਦੇ ਨੇੜੇ ਸੀ ਇਹਨਾਂ ਨੇ ਕੰਟਰੋਲ ਉਦੋਂ ਕਰ ਲਿਆ ਸੀ ਅੱਗ ਤੇ ਤੇ ਸਰ ਬੁੜੀ ਜੀ ਅਸੀਂ ਸੀ ਖਤਰਾ ਵੈਸੇ ਬਹੁਤ ਆ ਜੇ ਹਵਾ ਹੁੰਦੀ ਤਾਂ ਕਿਉਂ ਇਹਨੂੰ ਕੰਟਰੋਲ ਕਰ ਲਿਆ ਗਿਆ ਕਰਾਂ ਫਿਰ ਹਲ ਪੈੰਡ ਵੱਨ ਨੂੰ ਇਹ ਫਸਲ ਤੋਂ ਨੁਕਸਾਨ ਤੋਂ ਬਚ ਗਿਆ ਆ ਫਸਲ ਦੇ ਨੁਕਸਾਨ ਤੋਂ ਬਚ ਗਿਆ ਜੇ ਵੈਸੇ ਨੁਕਸਾਨ ਆ ਜੇ ਹਵਾ ਹੁੰਦੀ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਦਾ ਜਿਹੜਾ ਚਾਂਸ ਸੀ ਆ ਜੇ ਸਤੂਬਾਈ ਜਿਵੇਂ ਇਸ ਤਰ੍ਹਾਂ ਦੀਆਂ ਕਹਾਣੀਆਂ ਚ ਹੈ ਨਾ ਝਾਰੀਆਂ ਬੂਟੀਆਂ ਜਿਹੜੇ ਲੋਕ ਨੇ ਵਹਿੰਦੇ ਨੇ ਆ ਕੇ ਉਹਨਾਂ ਨੂੰ ਕੀ ਆਦੇ ਅਸੀਂ ਉਹਨਾਂ ਨੂੰ ਪਹਿਲਾਂ ਤਾਂ ਪੰਚਾਇਤ ਨੂੰ ਸੁਨੇਹਾ ਦਿੰਨੇ ਇੱਕ ਕਿ ਜੇ ਮੰਨ ਲਓ ਕਿ ਨਰੇਗਾ ਸਕੀਮ ਆਪਣੀ ਚੱਲਦੀ ਹੈ ਉਹ ਇਹੋ ਜਿਹਾ ਝਾੜੀਆਂ ਬੂਟੀਆਂ ਨੂੰ ਸਫਾਈ ਕੀਤੀ ਜਾਵੇ ਤੇ ਪ੍ਰਸ਼ਾਸਨ ਨੂੰ ਆ ਤੇ ਜਿਹੜੇ ਆਪਣੇ ਪੰਚਾਇਤ ਦੇ ਮੈਂਬਰ ਹੈ ਉਹਨਾਂ ਨੂੰ ਇਹ ਗੱਲ ਕਹਨੇ ਆ ਕਿ ਜਿੱਥੇ ਮੰਨ ਲਓ ਕਿ ਵਿਹਲੀਆਂ ਜਗ੍ਹਾ ਤੇ ਜਨਤਕ ਬੰਦੇ ਬਹਿੰਦੇ ਆ ਮੰਨ ਲਓ ਕਿ ਜਿਹੜੇ ਨਹੀਂ ਕੰਮ ਕਰਦੇ ਉਹਨਾਂ ਨੂੰ ਸੁਨੇਹਾ ਲਾਇਆ ਜਾਵੇ ਕਿ ਤੁਸੀਂ ਇੱਥੇ ਬੈਠੋ ਨਾ ਬੀਡੀ ਸਰਕਟ ਨਾ ਪਿਓ ਆ 15 20 ਦਿਨਾਂ ਦਾ ਸੀਜ਼ਨ ਆ ਉਸ ਤੋਂ ਬਾਅਦ ਆਪਦੀ ਇਹ ਜਗ੍ਹਾ ਤੇ ਤੁਸੀਂ ਆ ਕੇ ਬੈਠ ਸਕਦੇ ਤੇ ਕੋਈ ਵਿਭਾਗ ਨੂੰ ਵੀ ਸੂਚਿਤ ਕੀਤਾ ਹੈ ਫਾਇਰ ਬ੍ਰਿਗੇਡ ਨੂੰ ਕੋਈ ਹਾਂ ਬਾਈ ਜੀ ਸਾਨੂੰ ਤਕਰੀਬਨ ਹੋ ਗਿਆ ਜੀ 45 ਮਿੰਟ 50 ਮਿੰਟ ਹੋ ਗਏ ਉਹਨਾਂ ਨੂੰ ਫੋਨ ਕੀਤਾ ਸੀਗਾ ਮੈਂ ਆਪ ਕੋਲ ਫੋਨ ਕੀਤਾ ਉਹਨੂੰ 9:22 ਮਿੰਟ ਤੇ ਤੇ ਵਾਰ ਫੌਨ ਫਰਵੋਗੇਟ ਆਈ ਆ ਪੌਣੇ ਘੰਟੇ ਬਾਅਦ ਪੁਰਾਣਾ ਪਿੰਡ ਵਾਸੀ ਸਾਰੇ ਲੱਗੇ ਪਿਆ ਇਹ ਪਿੰਡ ਵਾਸੀਆਂ ਦਾ ਧੰਨਵਾਦ ਹੈ ਜਿਹੜੇ ਇੰਨੇ ਵਿਚਾਰੇ ਇੱਕ ਮਾੜੀ ਜਿਹੀ ਮੈਸੇਜ ਤੇ ਸਾਰਾ ਪਿੰਡ ਇਕੱਠਾ ਹੋ ਗਿਆ ਕੋਈ ਕਹਿੰਆਂ ਲੈ ਕੇ ਕੋਈ ਬੱਚੇ ਵੀ ਆਈ ਹੋਏ ਜਿਹੜੇ ਮੈਨੂੰ ਲੱਗਦਾ ਜਿਨ੍ਹਾਂ ਦੀ ਉਮਰ ਹਜੇ 12 ਕਿ 13 ਸਾਲ ਦੀ ਹੈ ਉਹ ਵੀ ਇੱਥੇ ਪਹੁੰਚੀ ਹੋਏ ਇਹ ਉਹਨਾਂ ਦੇ ਸਹਿਯੋਗ ਨਾਲ ਹੀ ਇਹ ਸਾਰੀ ਕਾਬੂ ਹੋਈ ਹੈ ਜੀ ਇਹ ਮਹਿਕਮੇ ਦਾ ਕੋਈ ਇਹਦੇ ਵਿੱਚ ਯੋਗਦਾਨ ਨਹੀਂ ਆ ਕਾਬੂ ਕਰਨ ਦੇ ਵਿੱਚ ਇਹ ਪਿੰਡ ਨੇ ਹੀ ਆਪਦੇ ਪੱਧਰ ਤੇ ਇਹਨੂੰ ਕਾਬੂ ਕੀਤਾ ਜੀ ਵੱਡੀ ਗੈਂਟੀ ਸੀ ਨਾ ਨੌਜਵਾਨ ਸਾਰੇ ਬਿਲਕੁਲ ਜੀ ਬਿਲਕੁਲ ਇਹ ਮੈਂ ਟੋਟਲੀ ਕਹਿ ਸਕਦਾ ਵੀ ਇਹ ਪਿੰਡ ਨੇ ਹੀ ਇਹਨੂੰ ਕਾਬੂ ਕੀਤਾ ਇਹਦੇ ਵਿੱਚ ਮੈਂ ਕਿਵੇਂ ਦਾ ਇੱਕ ਪੈਸੇ ਵੀ ਯੋਗਦਾਨ ਨਹੀਂ ਇੱਕ ਪੈਸੇ ਵੀ ਯੋਗਦਾਨ ਇਹ ਜੀ ਬਾਕੀ ਰਣਜੀਤ ਜੀ ਇਹਦੇ ਜੀ ਗੱਲ ਹੈ ਜੋ ਛੋਟਾ ਜਿਹਾ ਮੈਸੇਜ ਲੱਗਣ ਨਾਲ ਸਾਰਾ ਪਿੰਡ ਘਟਨਾ ਛੋਟੀ ਜੀ ਘਟਨਾ ਸੀਗੀ ਚਲੋ ਇੱਕ ਰੱਬ ਨਾ ਕਰੇ ਜੇ ਵੱਡੀ ਹੁੰਦੀ ਤਾਂ ਪਿੰਡ ਜਿਵੇਂ ਆਪਣਾ ਹੈਗਾ ਬਹੁਤ ਉਤਸ਼ਾਹ ਹੈ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਇੱਥੇ ਪਹੁੰਚੇ ਆ ਵਧੀਆ ਟੈਂਕੀ ਬਣਾਈ ਹੈ ਫਾਇਰ ਬ੍ਰਿਗੇਡ ਇਹਨੂੰ ਕੰਮ ਕਰਦੀ ਹੈ ਨਾ ਸਰ ਇਹ ਫਿਰ ਉਹ ਗੇਟੋਂਗਾ ਡਰਮ ਬਣਾਏ ਸੀ ਆ ਇਹ ਭਰੇ ਹੀ ਪਿਆ ਸੀ ਤੇ ਇਹ ਕੰਮ ਵਧੀਆ ਕਰ ਦਿੱਤੇ ਗਿਆ ਚਲੋ ਕੁਦਰਤੀ ਆਫਤ ਆਈ ਤੇ ਕੰਮ ਆ ਗਿਆ ਜੀ ਕੁਦਰਤੀ ਤਾਂ ਨਹੀਂ ਪਤਾ ਨਹੀਂ ਹੁਣ ਵੇਖੋ ਇਹ ਜਿਵੇਂ ਇਹਨਾਂ ਬਾਈ ਜੀ ਨੇ ਗੱਲ ਕੀਤੀ ਹੈ ਜੀ ਉਹ ਉਵੇਂ ਹੀ ਗੱਲ ਹੋਈ ਹੈ ਇਹ ਵੀ ਇਹ ਜਿਵੇਂ ਇਹ ਚੀਜ਼ਾਂ ਦੀ ਪੰਚਾਇਤ ਨੂੰ ਵੀ ਚਾਹੀਦਾ ਜਿਹੜੀਆਂ ਜਿਵੇਂ ਲਕੋਵਾਂ ਵਾਲੀਆਂ ਜਗ੍ਹਾਵਾਂ ਹੁੰਦੀਆਂ ਜਿਵੇਂ ਜਿੱਥੇ ਮੰਨ ਕੇ ਚੱਲਣਾ ਨਹੀਂ ਹੈਗਾ ਹਣਾ ਜੀ ਜਿਵੇਂ ਜਿੱਥੇ ਸਰ ਕੋਈ ਕਿਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਉੱਥੇ ਕੋਈ ਵੀ ਆ ਕੇ ਬੰਦੇ ਵਹਿੰਦੇ ਆ ਚੀਜ਼ ਹੈ ਜੀ ਹੁਣ ਇਹ ਜਿਵੇਂ ਮੈਂ ਤਾਂ ਉਧਰੋਂ ਮੈਂ ਰੋਡ ਤੋਂ ਆਇਆ ਜੀ ਉਧਰੋਂ ਮੈਂ ਇਹ ਗੱਲ ਸੁਣਦਾ ਆਇਆ ਵੀ ਸ਼ਾਇਦ ਇੱਥੋਂ ਕੋਈ ਬੀਡੀ ਸਿਗਰਟ ਪੀ ਰਿਆ ਸੀ ਬੰਦਾ ਉੱਥੋਂ ਹੀ ਅੱਗ ਨੇ ਕੰਟੀਨਿਊ ਕੀਤਾ ਕੰਮ ਅੱਗ ਉੱਥੋਂ ਫੜੀ ਜੀ ਚੀਜ਼ ਲੱਗੀ ਤੇ ਹੁਣ ਤੁਹਾਨੂੰ ਪਤਾ ਹੈ ਜੀ ਸੀਜ਼ਨ ਚੱਲ ਰਿਹਾ ਆ ਤਾਂ 15 20 ਦਿਨ ਤਾਂ ਇੰਨੇ ਕੀਮਤੀ ਆ ਕਿਸਾਨਾਂ ਲਈ ਕਿਸਾਨਾਂ ਦੀ ਸਾਰੀ ਤਾਂ ਜਾਨ ਇਹ ਚ ਵੱਸਦੀ ਹੈ ਜੀ ਤੇ ਜੇ ਹੁਣ ਕਣਕ ਦਾ ਹੀ ਨੁਕਸਾਨ ਹੋ ਗਿਆ ਤਾਂ ਫਿਰ ਤੁਸੀਂ ਸਮਝ ਹੀ ਰਹੇ ਹੋ ਵੀ ਕੀ ਆਪਣੇ ਪੱਲੇ ਪੈਣਾ ਨਹੀਂ ਹੈ ਨਾ ਜੀ ਇਹ ਗੱਲ ਬਹੁਤ ਵੱਡੀ ਹੈ ਹਾਂ ਵਕਤ ਦੀ ਤਰ੍ਹਾਂ ਤੂੰ ਵੀ ਜਿਆਦਾ ਨੁਕਸਾਨ ਦਾ ਨਾ ਵੀ ਫੈਲ ਸਕਦੀ ਜੱਗ ਬਾਕੀ ਜੋ ਭਰਾਵਾ ਕੋਈ ਨਹੀਂ